ਰਿਮੋਟ ਦੇ ਦੋ, ਰਿਮੋਟ ਦੇ ਦੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਮੇਰੀ ਗੱਲ ਸੁਣ।
ਸਵੇਰੇ ਸਵੇਰੇ ਫਿਲਮਾਂ ਲਾਈਆਂ ਹੋਈਆਂ ਗਾਣੇ।
ਇੱਧਰ ਦੇਖੋ ਜੀ, ਮੈਂ ਕੋਲੇ ਇਹਦੇ ਚਾਹ ਪਈ ਐ, ਮੈਂ ਚਾਹ ਮੰਗੀ ਜਾਂਦਾ ਤੇ ਰੀਲਾਂ ਵੇਖੀ ਜਾਂਦੀ ਐ, ਤੁਝ ਮੇ ਰੱਬ ਵਸਤਾ ਹੈ ਤੜਕੋ ਤੜਕੀ।
ਤੇ ਤੁਸੀਂ ਵੇਖ ਲਓ ਕੀ ਵੇਖ ਰਹੇ ਹੋ, ਫਿਲਮਾਂ ਵੇਖ ਰਹੇ ਹੋ ਸਵੇਰੇ ਸਵੇਰੇ।
ਫਿਲਮਾਂ ਨਹੀਂ, ਇੱਕ ਮਿੰਟ ਖੜ ਜਾ। ਮੈਂ
ਬਾਬਾ ਜੀ ਲਾਓ, ਬਾਬਾ ਜੀ ਗੁਰਬਾਣੀ ਲਾਓ।
ਇਹ ਉਹ ਗੁਰਬਾਣੀ ਹੀ ਲਾਈ ਸੀ, ਇਹ ਐਲ ਫਿਲਾਲਾ ਲੱਗ ਗਿਆ।
ਅਲਫ ਲੈਲਾ, ਅਲਫ ਲੈਲਾ ਲਾਇਆ ਤੇ ਲੱਗਾ ਨਾ, ਐਵੇਂ ਥੋੜਾ ਲੱਗਾ। ਜਪਨੂਰ ਉਹਦਾ ਇੱਕ ਪਾਪਾ ਕੀ ਕਰੀ ਜਾਂਦੇ ਉਹ ਐ ਨਹੀਂ ਨੀਚੇ ਮੈਂ ਲਾਨੀ ਆ, ਐ ਨਹੀਂ, ਐ ਨਹੀਂ ਲਾਣੀ,
ਤੇ ਆਹ ਲਾਉਣਾ ਮੈਂ ਗੁਲਾਬ ਸਿੰਘ ਜੀ, ਬਹੁਤ ਮਿੱਠੀ ਆਵਾਜ਼ ਆ ਇਹਨਾਂ ਦੀ।
ਨਹੀਂ ਨਹੀਂ ਕੱਚੀ ਬਾਣੀ ਨਹੀਂ ਲਾਣੀ,
ਲੈ
ਗੁਰਬਾਣੀ ਕਿਹਾ ਮੈਂ।
ਜਦੋਂ ਉਹਨਾਂ ਨੇ ਗੁਰਬਾਣੀ ਬੋਲੀ, ਗੁਰਬਾਣੀ ਪੱਕੀ ਹੋ ਜਾਣੀ ਹੈ। ਐਵੇਂ ਬਾਹਲੀਆਂ ਗੱਲਾਂ ਨਾ ਕਰਿਆ ਕਰ ਮੇਰੇ ਮੂਹਰੇ।
You shut up. ਪਤਾ ਪੁਤਾ ਹੈ ਨਹੀਂ ਕੁਛ। ਹਾਂਜੀ ਅੱਛਾ ਆਂਟੀ ਗੇਟ ਭੇਜ ਦਿਓ।
ਮੈਂ ਕਰੀ ਜਾਣਾ ਰਮਣ ਚਾਹ ਫੜਾਈ, ਇਹ ਲੱਗੀ ਪਈ। ਤੁਝ ਮੇ ਰੱਬ ਦਿਖਤਾ ਹੈ ਕਿਆ ਕਰੂੰ ਹਾਏ। ਤੇ ਰਮਣ ਚਾਹ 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 ਫੜਾਈ
ਜਪਨੂਰ ਪਾਪਾ ਕੀ ਕਰੀ ਜਾਂਦੇ ਨੇ? ਜਪਨੂਰ ਪਾਪਾ ਕੀ ਕਰੀ ਜਾਂਦੇ ਨੇ?
ਹੈਂ।
ਐਕਟਿੰਗ ਦੇਖੀ ਕੀ ਕਰ ਰਹੇ ਨੇ, ਗਾਣਾ ਹੀ ਨਹੀਂ ਆਉਂਦਾ, ਸਾਰਾ ਗਾਣੇ ਦਾ ਸੁਰ ਤਾਲ ਵਿਗਾੜ ਦਿੰਦੇ ਆ।
ਇਹ ਜਪਨੂਰ ਵਿੱਚੋਂ ਵਿੱਚ ਉੱਠ ਖੜਿਆ।
ਹੈਂ ਜਪਨੂਰ, ਚਿਹਰੇ ਚਿਹਰੇ ਉੱਠ ਜਾਂਦਾ ਸਾਡਾ।
ਸਾਢੇ ਅੱਠ, ਸਵਾ ਅੱਠ, ਜਾਣੀ ਕਿ ਅੱਠ ਕੁ ਵਜੇ ਉੱਠ ਖੜਦਾ।
ਜਪਨੂਰ ਉੱਠਦੀ ਹੈ ਤੇ ਆਪਾਂ ਉੱਠ ਜਾਂਦੇ ਆ। ਜੇ ਅੱਠ ਵਜੇ ਉੱਠੇ ਅੱਠ ਵਜੇ, ਸੱਤ ਵਜੇ ਉੱਠੇ ਸੱਤ ਵਜੇ, ਨੌ ਵਜੇ ਉੱਠੇ ਨੌ ਵਜੇ।
ਅੱਜ ਅੱਠ ਵਜੇ।
ਆਪਾਂ ਇਹਦੇ ਨਾਲ ਹੀ ਉੱਠਦੇ ਆ, ਆਪਾਂ ਛੇਤੀ ਨਹੀਂ ਉੱਠਦੇ ਕਿਉਂਕਿ ਰਾਤੀ ਵੀ ਹੈ ਦਸ ਗਿਆਰਾਂ।
ਆਪਣੇ ਤਾਂ ਕਹਿਣੇ ਕੀ, ਆਪਣੇ ਤਾਂ ਤੇ ਤੇਰੇ ਤਾਂ ਕਹਿਣੇ ਕੀ ਹੈ, ਜਦੋਂ ਜਪਨੂਰ ਸੌਂਗੇ ਨਾਲ ਹੀ ਸੌ ਜਾਣਾ, ਭਲਾ ਇਸ ਵੇਲੇ ਹੋਵੇ ਭਲਾ ਜਦੋਂ ਮਰਜ਼ੀ ਹੋਵੇ ਟਾਈਮ।
ਹਾਂ ਹੋਰ ਆਪਾਂ ਨੀਂਦ ਨੀਂਦ ਬਹੁਤ ਪਿਆਰੀ ਸਾਨੂੰ, ਸੋਣਾ ਚਾਹੀਦਾ ਨਾਲੇ,
ਸੌਣ ਨਾਲ ਉਮਰ ਘਟਦੀ ਹੈ।
ਐਵੇਂ ਘਟਦੀ
ਹੋਰ ਜਿੰਨਾ ਜ਼ਿਆਦਾ ਸੌਵੋ ਓਨੀ ਉਮਰ ਘਟਦੀ ਹੈ।
ਤੇ ਐ- ਇੱਥੇ ਸਾਰਾ ਦਿਨ
ਜਿੰਨਾ ਅੰਮ੍ਰਿਤ ਵੇਲੇ ਉੱਠੂਗਾ ਬੰਦਾ, ਵੈਸੇ ਚਲੋ ਉੱਠਿਆ ਨਹੀਂ ਜਾਂਦਾਗਾ, ਵੈਸੇ ਮੈਂ ਮੱਤ ਨਹੀਂ ਦੇ ਰਿਹਾ ਕਿਸੇ ਨੂੰ, ਉੱਠਿਆ ਨਹੀਂ ਨਾ, ਮੇਰਾ ਤਾਇਆ ਕਹਿੰਦਾ ਹੁੰਦਾ ਸੀਗਾ।
ਲੈ ਹਰਜੀਤ, ਲੈ ਹਰਜੀਤ ਤੋਂ
ਤੇ ਬਾਕੀ ਪਤਾ ਕੀ ਕਹਿੰਦਾ ਵੀ ਲਾਂਦਾ ਤਾਂ ਉਹ ਵੀ ਐਂ ਮੁੱਛਾਂ ਕਰਕੇ ਪੈਗ ਸੀਗਾ, ਪਰ ਉਹ ਗਿਆਨੀ ਜਾਣੀ ਸੀਗਾ ਪੂਰਾ, ਜਾਣੀ ਕਿ ਵੀ ਵੀ ਉਹਦੇ 'ਚ ਸੀਗੀ ਜਾਣੀ ਕਿ ਕਲਾ। ਤੇ ਉਹ ਤਾਇਆ ਕਹਿੰਦਾ ਹੁੰਦਾ ਸੀ, ਕਹਿੰਦਾ ਵੀ ਬਾਹਲਾ ਸੌਣ ਨਾਲ ਉਮਰ ਘਟਦੀ ਆ, ਅੰਮ੍ਰਿਤ ਵੇਲੇ ਉੱਠੋ, ਠੀਕ ਹੈ, ਉਮਰ ਵੱਧਦੀ ਆ, ਜਿੰਨਾ ਸਦਿਆਂ ਉੱਠਾਂਗੇ ਆਪਾਂ।
ਘਟਦੀ ਹੈ।
ਇਹ ਮੈਂ ਮੰਨਦਾ ਗੱਲ, ਪਰ ਆਪਣੇ ਤੋਂ ਹੁੰਦਾ ਨਹੀਂ ਕਿਉਂਕਿ ਹੂੰ
ਇਹ ਤਾਂ ਵਿਰਲਾ ਹੀ ਹੁੰਦਾ ਕੋਈ।
ਮੈਂ ਵੀ ਜਦੋਂ ਅੰਮ੍ਰਿਤ ਸਵੇਰੇ ਛਕਿਆ ਸੀ ਨਾ ਜਮਾਂ ਨੂੰ, ਉਦੋਂ ਮੈਂ ਸਵੇਰੇ ਚਾਰ ਵਜੇ ਹੀ ਉੱਠਦੀ ਸੀ।
ਹੂੰ ਇਹ ਤਾਂ ਬਹੁਤ ਵੱਡਾ ਝੂਠ ਆ।
ਨਹੀਂ, ਝੂਠ ਕਿਉਂ? ਝੂਠ ਇਹਦੇ ਚ ਬੋਲਣ ਨਾਲ ਕੀ ਹੋ ਜਾਏਗਾ? ਮੈਨੂੰ ਕੀ ਮਿਲ ਜਾਣਾ?
ਹੈਂ,
ਮੈਨੂੰ ਕੀ ਮਿਲ ਜਾਣਾ ਝੂਠ ਬੋਲਣ ਨਾਲ?
ਤੈਨੂੰ ਵਾਹ ਵਾਹ ਹੋ ਜੂਗੀ ਬੀਬੀ। ਰਮਨ ਵੀ ਬਈ, ਰਮਨ ਵੀ ਬਈ ਚਾਰ ਵਜੇ ਉੱਠਦੀ ਰਹੀ ਆ।
ਜਿਹੜੀ ਗੱਲ ਜਿਹੜੀ ਜਿਹੜੀ ਨਹੀਂ ਜੇ ਪਰ ਜਿਹੜੀ ਸੱਚਾਈ ਹੈਗੀ ਹੈ, ਰੱਬ ਜਾਣਦਾ, ਉਹ ਤੇ ਰੱਬ ਜਾਣਦਾ ਹੀ ਨਾ। ਤਾਂ ਤੁਹਾਡੇ ਵਰਗੇ ਤਾਂ ਮਜ਼ਾਕ ਹੀ ਉਡਾਉਣਗੇ।
ਅੱਛਾ, ਨਾਸਾ ਕਾਹਤੋਂ ਟੱਟੀਆਂ ਇੰਨੀਆਂ ਇੰਨੀਆਂ?
ਨਹੀਂ, ਮੈਨੂੰ ਤਾਂ ਗੁੱਸਾ ਇਸ ਗੱਲ ਦਾ ਆਉਂਦਾ ਕਿ ਅਗਰ ਕੋਈ ਇਨਸਾਨ ਸੱਚ ਬੋਲ ਰਿਹਾ ਤਾਂ ਉਹਦੀ ਗੱਲ ਨੂੰ ਯਕੀਨ ਕਿਉਂ ਨਹੀਂ ਕੀਤਾ ਜਾਂਦਾ?
ਅੱਛਾ ਅੱਛਾ, ਆ ਦੇਖੋ ਦਨਾਲੀ ਰਫਲ ਵਾਂਗੂ ਨਾਸਾ ਟੱਟ ਟੱਟ ਬੋਲਦੀ ਆ।
ਝੂਠ ਇਨਸਾਨ ਝੂਠਾ ਹੀ ਮੰਨੇਗਾ ਦੂਜੇ ਦੀ ਗੱਲਾਂ।
ਬਹੁਤ ਹੀ ਜੱਦੋ ਜਹਿਦ ਕਰੀ ਜਾਂਦਾ ਖਿਡੌਣੇ ਪਿੱਛੇ, ਖਿਡੌਣੇ ਖਿੱਚੀ ਫਿਰਦਾ ਆ।
ਜ਼ਰੂਰਤ ਤੋਂ ਜ਼ਿਆਦਾ ਨਹੀਂ ਫਾਲਤੂ।
ਜੱਪੂ ਦੀ ਕੈਨੇਡਾ ਵਾਲੀ ਗੱਡੀ ਖੜੀ ਆ। ਇਹ ਖੋਟਿਆਂ ਤੋਂ ਆਂਟੀ ਆਏ ਸੀਗੇ ਤੇ ਉਹ ਜਪਨੂਰ ਲਈ ਲੈ ਕੇ ਆਏ ਸੀਗੇ,
ਜਪਨੂਰ, ਕਾਰ 'ਚ ਬਹਿਣਾ। ਉਹ ਦੇਖ, ਪਲਟੀਆਂ ਲੱਗੀਆਂ।
ਕੱਪੜੇ ਵੀ ਲੈ ਕੇ ਆਏ ਸੀ, ਤੁਹਾਨੂੰ ਦਿਖਾਇਆ ਸੀਗਾ।
ਉਹੀਓ ਪਾਈ ਹੋਈ।
ਹਾਂ ਹਾਂ ਹਾਂ, ਉਹੀ ਪਾਏ ਆਂਟੀ ਲੈ ਕੇ ਆਏ ਸੀਗੇ ਜਿਹੜੇ ਕੱਪੜੇ ਖੋਟਿਆਂ ਵਾਲੇ। ਤੇ ਜਿਹੜੇ ਹੁਣ ਲੈ ਕੇ ਆਏ ਆ ਤੇ ਉਹ ਵੱਡੇ ਆ ਥੋੜ੍ਹੇ ਜਿਹੇ, ਗਾਂਹ ਆ ਜਾਣਗੇ, ਉਹ ਵਧੀਆ ਗੱਲ ਆ ਹਨਾ, ਵੱਡੇ ਹੋਣੇ ਚਾਹੀਦੇ ਆ, ਕਿਉਂਕਿ ਜਿਹੜੇ ਕੱਪੜੇ ਜਪਨੂਰ ਦੇ ਅਸੀਂ ਇੱਥੇ ਲਏ ਸੀਗੇ ਜਾਂ ਫਰੀਦਕੋਟ ਤੋਂ ਨਾ ਇਹਦੇ ਲੈ ਕੇ ਆਏ ਸੀਗੇ ਅਸੀਂ, ਉਹ ਉਹ ਨਿੱਕੇ ਨਿੱਕੇ ਰਹਿ ਗਏ ਸਾਰੇ ਸੂਟ, ਜਾਣੀ ਉੱਚੇ ਹੁੰਦੇ ਜਾਂਦੇ ਆ।
ਨਿੱਕੇ ਹੀ ਹੋ ਗਏ।
ਤੇ ਹੁਣ ਜਾਣੀ ਕਿ ਵੀ ਇਹਨੇ ਹੰਢਾ ਦਾਂਗੇ ਉੱਚੇ ਨੀਵੇਂ ਪਾ ਪਾ ਕੇ, ਕੋਈ ਗੱਲ ਨਹੀਂ। ਤੇ ਆਹ ਦੇਖੋ, ਆਹ ਮੋਟੀਆਂ ਮੋਟੀਆਂ ਅੱਖਾਂ ਰਮਨ ਦੀਆਂ। ਮੈਂ ਸ਼ਾਇਦ ਤੁਹਾਨੂੰ ਅੱਗੇ ਵੀ ਦੱਸਿਆ ਹੋਵੇ, ਪਹਿਲੀ ਗੱਲ ਹੋਈ ਸੀਗੀ ਜਦੋਂ ਮੈਂ ਪਹਿਲੀ ਵਾਰ ਜਦੋਂ ਰਮਨ ਨੂੰ ਵੀਡੀਓ ਕਾਲ ਲਾਈ, ਰਮਨ ਸ਼ਾਇਦ ਸੁੱਤੀ ਪਈ ਉੱਠੀ ਸੀ, ਪਤਾ ਨਹੀਂ ਕਿਵੇਂ ਹਨਾ। ਇੱਕ ਤਾਂ ਮੋਟੀਆਂ ਮੋਟੀਆਂ ਅੱਖਾਂ ਇਹਦੀਆਂ ਵੀ ਐਂ ਝਾਕੇ ਜਿਵੇਂ ਧੁੰਦ 'ਚ ਕੀ ਕਹਿੰਦੇ ਹੁੰਦੇ ਆ, ਗਧਾ ਖੜਾ ਹੁੰਦਾ ਐਂ ਐਂ ਜੀ।
ਹੂੰ।
ਤੇ ਜਦੋਂ ਭਾਈ ਮੈਂ ਇਹਦਾ ਮੂੰਹ ਵੇਖਿਆ, ਕਈ ਨਾ ਕਮੈਂਟ ਕਰਦੇ ਆ ਵੀ ਦੀਦੀ ਗੁੱਸੇ 'ਚ ਲੱਗਦੀ ਆ ਹਨਾ, ਉਹ ਗੁੱਸੇ 'ਚ ਨਹੀਂ ਹੁੰਦੀ, ਇਹਦੀਆਂ ਅੱਖਾਂ ਮੋਟੀਆਂ ਕਰਕੇ ਤੇ ਇਹਦੀ ਸ਼ਕਲ ਹੀ ਇੱਦਾਂ ਲੱਗਦੀ ਆ। ਤੇ ਮੈਂ ਵੀ ਡਰ ਗਿਆ ਸੀਗਾ, ਮੈਨੂੰ ਵੀ ਝਟਕਾ ਜਿਹਾ ਲੱਗਿਆ ਜਦੋਂ ਮੈਂ ਵੀਡੀਓ ਕਾਲ ਲਾਈ ਤੇ ਇਹ ਐਂ ਜੇ ਕਰਕੇ ਝਾਕੀ, ਤੇ ਮੈਂ ਕਿਹਾ ਕਿੱਥੋਂ ਪੰਗਾ ਲੈ ਲਿਆ ਇਹਦਾ ਯਾਰ, ਅੜਬ ਜੀ ਲੱਗਦੀ ਆ। ਤੇ ਹੈਗੀ ਅੜਬ ਪਰ, ਤੇ ਤਾਂ ਤਾਂ ਮੈਂ ਪੋਲਾ ਪਿਆ ਪਿਆ ਤੇ
ਲੈ ਲੈ, ਅਸਲੀਅਤ ਕੈਮਰੇ ਪਿੱਛੇ ਕੁਝ ਹੋਰ ਹੀ ਹੁੰਦੀ। ਝੂਠ ਬੜਾ ਭਾਜੀ ਮਾਰਦੇ ਤੁਹਾਡੇ। ਕਈ ਵਾਰੀ ਅਸਲੀਅਤ ਕੈਮਰੇ ਪਿੱਛੇ ਕੁਝ ਹੋਰ ਹੀ ਹੁੰਦੀ ਹੈ ਨਾ। ਮੈਂ ਨਰਮ ਪੈ ਜਾਂਦੀ ਆ, ਆਪ ਬਹੁਤ ਅੜਬ ਨੇ। ਮੈਂ ਕਦੀ ਵੀਡੀਓ ਬਣਾਵਾਂਗੀ ਹੋਰ ਕੱਲੇ ਚ ਤੇ ਗੁੱਸਾ ਦਿਖਾਵਾਂਗੀ ਕਿ ਗੁੱਸਾ ਕਿਹੜੇ ਹਿਸਾਬ ਦਾ ਹੈਗਾ। ਫਿਰ ਤੇ ਹੋਰ ਹੀ ਸ਼ਲੋਕ ਆਉਂਦੇ ਨੇ, ਹੋਰ ਹੀ।
ਦੇਖੋ, ਜਿੱਥੇ ਗਲਤ ਹੈ ਉੱਥੇ ਮੈਨੂੰ ਬਲੱਡ, ਕਿਉਂਕਿ ਜਿੱਥੇ ਗਲਤੀ ਲੱਗਦੀ ਆ ਉੱਥੇ ਤਾਂ ਫਿਰ ਬਲੱਡ ਮੇਰਾ ਸੂਈ ਉੱਤੋਂ ਹੋ ਹੋ ਮੁੜਦੀ ਆ।
ਗਲਤ ਗੁਲਤ ਕੋਈ ਨਹੀਂ। ਮੁੜਦੀ ਤੇ ਮੈਂ ਠੰਡੀ ਵੀ ਕਰ ਦੂੰ ਜੇ ਮੇਰਾ ਵੱਧ ਗਿਆ ਤੇ ਮੈਂ ਅਜੇ ਵਧਾਉਂਦੀ ਨਹੀਂ ਆਪਣਾ, ਕਿਉਂਕਿ ਮੈਨੂੰ ਆ ਚੰਗੀ ਨਹੀਂ ਲੱਗਦੀ ਇਹ ਚੀਜ਼, ਕਿਉਂਕਿ ਗੁੱਸਾ ਖਰਾਬ ਹੈ।
ਅੱਛਾ, ਠੀਕ ਹੈ ਜੀ, ਠੀਕ ਹੈ। ਨਾ ਨਾ ਨਾ, ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ।
ਖਰਾਬ ਹੈ।
ਆ ਵੇਖੋ, ਜਪਨੂਰ ਗੁੱਸਾ ਕਰਦਾ ਪੂਰਾ ਹੈ। ਜਪਨੂਰ ਚੀ ਜਾਂਦਾ, ਚੀ ਜਾਂਦਾ, ਜਪਨੂਰ ਨੂੰ ਨਿੱਪਲ ਨਾ ਲਿਆ ਕਰਦੇ, ਨਾ ਦਿਆ ਕਰੋ ਜਪਨੂਰ ਨੂੰ ਨਿੱਪਲ।
ਜੀਬਾਂ ਨਹੀਂ ਕੱਢਣੀਆਂ ਪੁੱਤ।
ਨਿੱਪਲ ਜਾ ਪਾ ਕੇ ਮੂੰਹ 'ਚ ਕਾਰਟੂਨ ਜੇ ਚੱਕ ਕੇ ਪਿਆ ਹੋਊਗਾ ਨਾ, ਆਪ ਹੀ ਚੱਕ ਕੇ ਮੂੰਹ 'ਚ ਪਾ ਲੂਗੀ। ਤੇ ਜਪਨੂਰ, ਇਹ ਗੰਦੇ ਕੰਮ ਨਹੀਂ ਕਰਨੇ, ਇਹ ਨਹੀਂ ਨੇਣਾ ਚੰਗਾ। ਗਾਂਹ ਤੋਂ ਮੈਂ ਵੇਖ ਲਾ ਥੱਲੇ ਲਵਾਉਂ ਤੇਰੀ। ਹੁਣ ਦੇਖ ਲਓ, ਕਰਤਾ ਨਾ, ਸਿਆਣਾ ਹੋ ਗਿਆ ਜਪਨੂਰ ਬਾਈ। ਉਹ ਛੱਡਤਾ, ਉਹ ਉਹ ਛੱਟਤਾ ਬਈ। ਆਪਾਂ ਮੰਮਾ ਵੇਖ ਕੇ ਕੀ ਕਰਦੇ ਆ, ਮੰਮਾ ਵੇਖਦੇ ਆ ਕੀ ਕਰਦੇ ਆ। ਡਿਊਟੀ ਲਾਈ ਸੀ ਕਰੇਲੇ ਤੜਕਣ ਦੀ। ਕੱਲ੍ਹ ਤਾਂ ਚਲੋ ਮਸਾਲਾ ਜਾਂ ਆਲੂ ਪਾ ਕੇ ਭੁੰਨ ਲਿਆ ਸੀਗਾ, ਤੇਲ ਹੈ ਨਹੀਂ ਸੀਗਾ, ਤੇਲ ਲਿਆਉਣ ਵਾਲਾ ਸੀਗਾ, ਤੇ ਅੱਜ ਰਾਤ ਫਿਰ ਤੇਲ ਲਿਆਂਦਾ। ਅੱਜ ਫਿਰ ਮੈਂ ਮਸਾਲਾ ਤਾਂ ਭਰ ਕੇ ਰੱਖਤਾ ਸੀਗਾ, ਤੇ ਵੇਖਦੇ ਆ। ਮਸਾਲਾ ਤਾਂ ਮੈਂ ਕੱਲ੍ਹ ਕਰਕੇ ਭਰ ਕੇ ਬਣਾ ਕੇ ਮਸਾਲਾ ਰੱਖਤਾ ਸੀਗਾ, ਬਸ ਸਿਰਫ ਆਹ ਤਰ ਲਏ ਜਿਵੇਂ ਚੂਹੇ ਤਲੇ ਹੁੰਦੇ ਆ।
ਉਹਨਾਂ ਫਾਲਤੂ ਦਾ ਨਿਕਲੀ ਖਾ ਲਓ।
ਰਾਤ ਨੂੰ ਖਾਣੇ ਹੀ ਪੈਣੇ ਆ। ਕੈਰਲੀ ਨਾ ਚੜ੍ਹ ਜੇ ਢੂਈ ਤੇ। ਫਰਿੱਜ ਥੱਲੇ ਰਹਿੰਦੀ ਹੈ ਯਾਰ, ਇਹਦਾ ਕੀ ਹੱਲ ਆ ਕੈਰਲੀ ਭਜਾਉਣ ਦਾ?
ਧਾਗੇ ਤੋੜਨੇ ਬੜੇ ਮੁਸ਼ਕਿਲ ਹੈ। ਚਾਕੂ ਦੇ ਦੋ।
ਹੂੰ
ਚਾਕੂ, ਉਹ ਪੀਲਾ ਚਾਕੂ ਫਰਿੱਜ ਦੇ ਉੱਤੇ ਪਿਆ ਸੀ।
ਤੇ ਚੱਕਿਆ ਕਾਹਤੋਂ ਨਹੀਂ?
ਪਹਿਲੇ ਮੈਂ ਤੋੜ ਰਹੀ ਸੀ ਤੇ ਉਹ ਪੱਟ ਰਹੇ ਸੀ।
ਉਹ ਵੇ ਹਾਂ, ਘੱਟ ਕਰਕੇ ਨਾ, ਪਤਾ ਕੀ ਗੱਲ ਹੈ, ਇਹਨੂੰ ਮੱਠੀ ਮੱਠੀ ਅੱਗ ਤੇ ਜਾਣੀ ਕੇਰਾਂ ਕੇਰਾਂ ਘਿਓ ਗਰਮ ਕਰ ਲੇ, ਉਸ ਤੋਂ ਬਾਅਦ ਇਹਨੂੰ ਨਾ ਮੱਠੀ ਮੱਠੀ ਅੱਗ ਤੇ ਤਲੇ, ਕਿਉਂਕਿ ਜੇ ਜੇ ਆਪਾਂ ਵੱਧ ਗਰਮ ਤੇ ਤੇਲ 'ਚ ਪਾਵਾਂਗੇ ਨਾਲ ਦੀ ਨਾਲ ਹਨਾ, ਤੇ ਫੇਰ ਇਹਨੇ ਉਹ ਹੋ ਜਾਣਾ, ਕੀ ਹੋ ਜਾਣਾ, ਉੱਪਰੋਂ ਸੜ ਜਾਣੇ ਆ, ਅੰਦਰੋਂ ਕੱਚੇ ਰਹਿ ਜਾਣੇ ਆ।
ਆ ਕੱਟ ਮੱਠੀ ਮੱਠੀ ਅੱਗ ਤੇ ਭੁੰਨੇ ਆ। ਦੋ ਦੋ ਭੁੰਨ ਲੈਣੇ ਹੁਣ ਮੈਂ ਸੜ ਜਾਣੇ।
ਜੱਪ ਨੂੰ ਉੱਠ ਖੜਿਆ, ਦੁੱਧ ਵੀ ਭਾਲੂਗਾ ਇਹ। ਤੇ
ਉਹਨੂੰ ਕੱਲੀ ਕੋ ਛੱਡ ਦਿੱਤਾ?
ਮੈਂ ਜਾਣਾ ਉਹਦੇ ਕੋਲ।
ਉਹਨੇ ਰੇੜੇ ਤੇ ਆ ਜਾਣਾ।
ਜੱਪ ਨੂੰ ਐ ਨਹੀਂ ਰੜਦਾ, ਜੱਪ ਨੂੰ ਮੇਰਾ ਸਿਆਣਾ ਬਹੁਤ ਆ ਪੁੱਤ। ਆ ਗਿਆ ਪੁੱਤ ਏ ਆਪਣਾ। ਆ ਕੀ ਨਾਂ ਬੂਟੇ ਦਾ, ਇਹ ਵੀ ਹੋ ਚੱਲਿਆ। ਕੀ ਨਾਂ ਇਹਦਾ ਬੂਟੇ ਦਾ ਰਮਣਾ? ਕ੍ਰਿਸਮਸ ਤਾਂ ਉਹ ਨਹੀਂ, ਕਲਕੇਰੀਆ ਖਣੀ ਕੀ ਕਹਿੰਦੇ ਹੁੰਦੇ ਇਹਨੂੰ।
ਹਾਂਜੀ, ਜਪਨੂਰ ਦਾ ਬਹੁਤ ਛਾਣਾ ਬੰਦਾ, ਕੰਬਲ ਲੈ ਵੀ ਲੈਂਦਾ ਤੇ ਲਾਹ ਵੀ ਦਿੰਦਾ। ਹਾਂਜੀ ਸੋਹਣੇ ਕਾਕੇ, ਕੀ ਕਰਦੇ ਆ? ਦੁੱਧ ਪੀਓਗੇ? ਇੰਨਾ ਕੁ ਸੌਖਾ, ਮੈਂ ਦੁੱਧ ਵੀ ਇਹਦੇ 'ਤੇ ਲੈ ਕੇ ਆਉਂਦਾ ਗਾ, ਕੋਈ ਹੋਰ ਚੀਜ਼ ਲੈ ਕੇ ਆਉਣੀ ਆ, ਸੌਦਾ ਪੱਤਾ, ਉਹ ਵੀ ਇਹਦੇ 'ਤੇ ਜਾ ਕੇ ਲੈ ਕੇ ਆਉਣਾ। ਅਤੇ ਹੁਣ ਮੈਂ ਚਾਹ ਪੱਤੀ ਵਗੈਰਾ ਮੁੱਕੀ ਹੋਈ ਸੀਗੀ ਅਤੇ ਉਹ ਲੈਣ ਚੱਲਿਆ। ਆਹ ਦੇਖੋ ਅਤੇ ਜਾਣੀ ਕਿ ਪਿੰਡ ਪਿੰਡ ਦੇ ਵਿੱਚ ਮੈਂ ਬਾਈਕ ਨਹੀਂ ਕੱਢਦਾ ਗਾ, ਪਿੰਡ ਪਿੰਡ ਦੇ ਵਿੱਚ ਮੈਂ ਵੀਲ ਚੇਅਰ ਹੀ ਕੱਢਦਾ ਗਾ, ਵੀਲ ਚੇਅਰ 'ਤੇ ਹੀ ਰਹਿੰਦਾ ਹਰ ਵਕਤ। ਅਤੇ ਘਰੇ ਤਾਂ ਚਲੋ ਨਹੀਂ, ਆਪਣੀ ਜਗ੍ਹਾ ਥੋੜ੍ਹੀ ਹੈ ਨਾ, ਡੇਢ ਕੁ ਮਰਲਾ ਜਗ੍ਹਾ ਦਾ, ਘਰੇ ਤਾਂ ਨਹੀਂ ਚਲਾ ਸਕਦੇ, ਚਲੋ ਜਿੰਨੀ ਕੁ ਹੈਗੀ ਚਲਾ ਸਕਦੇ ਹਾਂ। ਅਤੇ ਹੁਣ ਲੈ ਬਾਜ਼ਾਰ ਸਾਡੀ ਵੀ ਪਾ ਦੇ ਕਿਤੇ ਗੱਡੀ ਲਾਉਣਾ। ਲੈ ਬਾਈ ਗੱਡੀ ਲਾਈ ਜਾਂਦਾ, ਚੱਕ ਲੋਡ ਹੋਇਆ ਜਾਂਦਾ ਬਾਈ। ਓਕੇ, ਸਕੈਨਰ ਭੇਜ ਦੇ ਬਾਈ। ਆ ਸਾਡੇ ਪ੍ਰੇਮ ਜੀ ਬੈਠੇ ਆ। ਉਹ ਬਾਈ ਰਾਜ ਕੁਮਾਰ ਰਾਜੂ। ਆਲੂ ਲੈਣੇ ਆ ਓਏ, ਮੂੰਹ ਚ ਪਾਹੇ ਛੋਟਾ ਜਿਹਾ ਜਾ ਕੇ। ਚੱਕ ਅੱਜ ਪੁੱਤ ਤੂੰ ਵੀ ਆਏਂਗੀ ਵੀਡੀਓ 'ਚ, ਠੀਕ ਹੈ? ਇਹ ਗੁੜੀਆ ਵੀਡੀਓ ਵੇਖਦੀ ਆ। ਹੈਂ
ਭਾਬੀ ਕਹਿ ਰਹੀ ਸੀ ਮੇਰੇ ਤੋਂ ਲੈ ਲਿਓ ਆਲੂ। ਹਾਂ ਆਲੂ ਉਹ ਪਏ ਆ।
ਨਹੀਂ ਨਹੀਂ, ਆ ਜਿਹੜੇ ਬਰੀਕ ਜਿਹੇ ਆ ਇਹ ਇਹ ਵਾਲੋ ਨਾ, ਬਰੀਕ ਕਾਹਦੇ ਹੱਥ ਰੱਖੇ ਆ, ਵਾਲੋ ਇਹਨੂੰ, ਨਾਲੇ ਵਾਲ ਕੇ ਦਹੀਂ 'ਚ ਪਾ ਕੇ ਇਹਨੂੰ ਖਵਾਵਾਂਗੇ ਤੜਕੇ,
ਹੂੰ ਆਲੂ ਵਾਲਾ ਮੈਂ ਫਿਰ ਬਣਾਉ, ਮੈਂ ਬਣਾਉਂਗੀ
ਠੀਕ ਹੈ? ਹਾਂ,
ਫਿਰ ਮੈਂ ਬਣਾਉਂਗੀ ਦਹੀਂ ਟਮਾਟਰ
ਕੀ ਰੋਟੀ
ਆਲੂ ਵਾਲੇ, ਆਲੂ ਵਾਲੇ
ਦਹੀਂ ਤੋਂ ਬਣਾ, ਸਵਾਦ ਲੱਗਦੀ ਰੋਟੀ।
ਦਹੀਂ ਲਿਆਂਦਾ ਹੀ ਥੋੜਾ, ਦਹੀਂ ਜਮਾ ਲਓ, ਦਹੀਂ ਜਮਾ ਲਓ।
ਦਹੀਂ ਦਹੀਂ ਜਮਾ ਲਓ, ਜਮਾ ਲਓ, ਤਾਂ ਲਿਆਂਦਾ ਮੈਂ ਜਾਗ, ਦਹੀਂ ਜਮਾ ਲਓ।
ਇਹ ਜਿਹੜਾ ਗੜਵੀ ਵਾਲਾ ਦੁੱਧ ਹੈ ਚ ਥੋੜਾ ਜਿਹਾ ਲਗਾ
ਇਹ ਅੰਦਰ ਰੱਖਿਆ, ਅੰਦਰ ਰੱਖਿਆ ਪੁੱਤ ਬਣ ਕੇ।
ਹੈ ਮੋਟੇ, ਜਿਹੜਾ ਥੋੜਾ ਜਿਹਾ ਗੜਵੀ ਵਾਲਾ ਦੁੱਧ ਹੈਗਾ ਇਹ ਚ ਲਗਾ ਦਿਓ,
ਹਾਂ ਹਾਂ ਹਾਂ, ਮੈਂ ਕਰ ਦਿੰਦਾ ਹੱਲ, ਜਮਾ ਦਿੰਦਾ ਮੈਂ,
ਪਰ ਘੱਟ ਥੋੜਾ ਜਿਹਾ ਗਲਾਸ ਕੁ ਕੱਢ ਲਿਓ।
ਕੋਈ ਨਹੀਂ, ਮੈਂ ਜਮਾ ਦਿੰਦਾ।
ਮੈਂ ਦਹੀਂ ਨਹੀਂ ਖਾਣਾ, ਮੈਂ ਤਾਂ ਲੱਸੀ ਪੀਵਾਂਗੀ ਉਹਦੇ ਨਾਲ, ਕੱਚੀ ਲੱਸੀ ਕਰੇਲੇ ਨਾਲ।
ਅੱਛਾ, ਕਾਹਦੇ ਨਾਲ? ਕਰੇਲਿਆਂ ਨਾਲ, ਕਰੇਲਿਆਂ ਨਾਲ।
ਕੱਲ ਵਾਂਗੂ ਕੱਚੀ ਲੱਸੀ, ਦੁੱਧ ਵਾਲੀ ਕੱਚੀ ਲੱਸੀ।
ਹੈਂ, ਕਿਵੇਂ?
ਓਹੋ, ਉਲਟੀ ਤਾਂ ਕਰ ਗੰਦੀ।
ਪੁੱਠੀਆਂ ਸਿੱਧੀਆਂ ਚੀਜ਼ਾਂ।
ਪੁੱਠੀਆਂ ਸਿੱਧੀਆਂ ਚੀਜ਼ਾਂ ਚੰਗੀਆਂ ਲੱਗਦੀਆਂ।
ਠੀਕ ਆ,
ਤੁਸੀਂ ਦਹੀਂ ਖਾਂਦੇ, ਮੈਂ ਲੱਸੀ ਪੀਂਦੀ ਹਾਂ, ਬਸ ਫਰਕ ਹੈ।
ਉਹ ਪੱਗ ਨੂੰ ਫਿਰ ਜੂਗਾ,
ਸੋਹਣੀ ਲੱਗਦੀ ਸੀ, ਰਹਿਣ ਦੇ, ਬਾਅਦ ਚ ਬਣਵਾ ਲਾਂਗੇ ਕਿਸੇ ਦਿਨ ਹੋਰ। ਪਰ ਪੁੱਠਾ ਪੁੱਠੇ ਦਿਨ ਬਣਾ।
ਜਦੋਂ ਮਰਜ਼ੀ ਵੇਖ ਲਓ।
ਆਈਸਕ੍ਰੀਮ ਵਾਲੀ ਖਾਂਦੇ ਹੋ?
ਹੈਂ?
ਉਹ ਮੈਂਗੋ ਵਾਲੀ। ਉਹ ਅੰਬ ਵੀ ਨਹੀਂ ਲਿਆਂਦਾ।
ਮੈਂ ਹਾਂ ਖਾ ਲੈਣਾ ਸਭ ਕੁਛ, ਪਰ ਤਲੀ ਚੀਜ਼ ਨਹੀਂ ਖਾਂਦਾ ਮੈਂ।
ਉਹ ਤਰਬੂਜ ਵੀ ਉਹ ਖਾਦਾ ਨਹੀਂ।
ਬਹੁਤ ਸਿਆਣਾ ਬੱਚਾ ਮੈਂ, ਤਲੀ ਚੀਜ਼ ਨਹੀਂ ਖਾਂਦਾ।
ਲੈ ਲਾ ਮਾਣ ਹੋਰ।
ਤਰਬੂਜ ਗਿਆ, ਮੈਂ ਅੰਬ ਗਿਆ।
ਕਿਉਂ?
ਅੰਬ ਅੰਬ ਤਰਬੂਜ ਹੁੰਦਾ।
ਆ ਮੈਂ ਕਿਹਾ ਤਰਬੂਜ ਵੀ ਨਹੀਂ ਖਾਦਾ ਤੇ ਅੰਬ। ਕੱਲ ਇਹਨਾਂ ਨੇ ਚੱਕ ਕੇ ਪਤਾ ਇੰਨੀ ਜ਼ੋਰ ਕੀ ਮਾਰਿਆ ਉਹਦੇ ਵਿੱਚ ਤਰਬੂਜ, ਸ਼ੀਸ਼ਾ ਤੋੜਤਾ ਫਰਿੱਜ ਦਾ
ਜੱਪ ਨੂਰ ਬਿਸਕੁਟ ਖਾ ਰਿਹਾ ਜੱਪ ਨੂਰ,
ਹਾਏ।
ਡੱਬੇ ਦਾ।
ਉਹ ਹੱਥ ਚੋਂ ਛੁੱਟ ਗਿਆ,
ਹਾਂ, ਨੁਕਸਾਨ ਕਰਤਾ ਨਵੀਂ ਫਰਿੱਜ ਦਾ।
ਹਾਂ, ਕੋਈ ਨਹੀਂ, ਨਵੀਂ ਚੀਜ਼ ਆ, ਹੁੰਦਾ ਹੀ ਰਹਿੰਦਾ।
ਮੈਂ ਕਹਿ ਵੀ ਰਹੀ ਅਜੇ ਨਾ ਹੌਲੀ
ਹੋਰ ਕੋਈ ਟੁੱਟਿਆ ਹੁੰਦਾ ਫਿਰ ਹੁਣ
ਭਾਰਾ
ਹੌਲੀ
ਬਹੁਤ।
ਬਾਹਲਾ ਸੀ।
ਚੱਕ ਕੇ ਵਗਾ ਕੇ ਮਾਰਿਆ ਇੰਨੀ ਜ਼ੋਰ।
ਖਾਲਾ ਖਾਲਾ ਤੂੰ ਖਾਲਾ, ਟੈਕ ਜਾ।
ਸਾਰੇ ਦਾ ਖਾਣ ਤੇ ਜ਼ੋਰ।
ਖਾਣ ਤੇ ਜੋੜ ਹੈਂ। ਆਏ ਨਹੀਂ ਖਾਦਾ।
ਹੂੰ, ਹੋਰ ਕਿਹੜਾ ਮੈਂ ਖਾਦਾ।
ਉਧਰ ਭਾਬੀ ਘਰ ਵੀ ਸਾਰਾ ਖਾ ਗਈ।
ਚੌਂਚੇ ਨਾ ਨਾ ਇਹਦੇ ਮੂੰਹ ਜੇ ਤੇ ਕਰ ਦਿਆ ਕਰੋ ਜਾਂ ਉਂਗਲ ਨਾਲ।
ਚਲ ਕੋਈ ਨਹੀਂ, ਖਾ ਲੈਣ
ਨਹੀਂ ਕਹਿੰਦਾ ਖਾ ਲੈਣਗੀ ਆਪੇ, ਕੋਈ ਗੱਲ ਨਹੀਂ, ਖਾਂਦੀ ਤੇ ਆ ਨਾ ਕੋਈ।
ਸਾਰਾ ਸਾਰੇ ਕੱਪੜੇ ਲਵੇੜ ਦੇਣੇ ਨੇ,
ਖਾਣਾ ਤਾਂ ਹੈਗਾ ਹੀ ਆ।
ਬੱਚਾ ਤਾਂ ਐਵੇਂ ਖਾਂਦਾ।
ਸਾਰੇ ਕੱਪੜੇ ਗੰਦੇ ਕਰ ਲੈਣੇ ਭਾਲੂ ਜੇ ਨੇ।
ਬਸ ਬਦਲਣਾ ਹੀ ਆ ਹੁਣ ਮੈਂ ਬਦਲ
ਹੂੰ।
ਹੈਂ ਜੱਪੂ?
ਦੂੰ।
ਮਾਵਾਂ ਧੀਆਂ ਮੈਨੂੰ ਤਾਂ ਪੁੱਛਦੀਆਂ ਨਹੀਂ, ਬਿਸਕੁਟ ਲੱਗੀਆਂ ਪਈਆਂ ਚਕੜ ਚਕੜ ਕਰਨ। ਮੈਨੂੰ ਵੀ ਪੁੱਛ ਲਓ ਗਰੀਬ ਨੂੰ, ਮੈਂ ਸੌਦਾ ਪਤਾ ਲੈ ਕੇ ਆਇਆ।
ਬੈਠਣ ਲੱਗ ਗਈ ਹੁਣ।
ਅੱਜ ਕਿੰਨੀ ਦੇਰ ਇਹਨਾਂ ਨੇ ਪਾਈ ਰੱਖੀ, ਆਪੇ ਬੈਠੀ ਰਹੂ।
ਚੱਲ ਕੋਈ ਨਹੀਂ।
ਬਹਿ ਜਾਂਦੀ ਹੁਣ ਤਾਂ, ਇਕੱਲੀ ਬਹਿ ਜਾਂਦੀ ਆ ਹੁਣ ਤਾਂ।
ਕੱਲ ਬੈਠੀ ਸੈਰ ਵੱਜਾ, ਮੈਂ ਛੱਡ ਸੈਰ ਵੱਜਾ, ਕੱਲ ਕੱਲੀ ਛੱਡੀ ਸੀ।
ਫਰਸ਼ ਵੀ ਹਜੇ ਬੇਕਾਰ ਲੱਗੀ।
ਆ ਟੈਂਡ ਜੀ ਵੱਜੀ ਵਿਚਾਰੀ ਦੀ।
ਬਾ ਹੋਰ ਇਹਨੇ ਪੰਜਾਂ ਚੌਂ ਦਿਨਾਂ ਤੱਕ ਵੀ ਜਿਹੜੀ ਹੁਣ ਇਹ ਪਤਾ ਕੀ ਗੱਲ ਆ, ਚੀਜ਼ ਨੂੰ ਉਲਰਦੀ ਆ, ਉਦੋਂ ਡਿੱਗਦੀ ਆ ਇਹ। ਪਹਿਲਾਂ ਤਾਂ ਛਣਕਣਾ, ਅੱਜ ਪਤਾ ਕੀ ਕਰਿਆ ਕਰੇ, ਛਣਕਣਾ ਮਾਰਿਆ ਕਰੇ ਚੱਕ ਕੇ ਪਰਿਆ, ਮੁੜ ਕੇ ਤੇ ਚੱਕਣ ਦੀ ਕੋਸ਼ਿਸ਼ ਕਰਿਆ ਕਰੇ, ਉਦੋਂ ਨੂੰ ਮੈਂ ਚੱਕ ਕੇ ਫੜਾ ਦਿਆ ਕਰਾਂ, ਮੈਨੂੰ ਐਂ ਸੀ ਡਿੱਗੂ।
ਹੂੰ। ਮਾਣ ਨਾਲ ਵਾਲੀ ਬਣਦੀ ਹੈ। ਮਾਣ ਨੂੰ ਫੇਰ ਜਾਂਦੇ ਸੋਹਣਾ ਪਰ।
ਬਾਬਾ ਬਾਬਾ ਕੌਣ ਆ ਪੁੱਤ? ਵੀਰਾ,
ਓਹੋ, ਸਾਰਾ ਬਿਸਕੁਟ।
ਵੀਰ ਜੀ ਆ।
ਹੁਣ ਤਾਂ ਖਾਣ ਤੇ ਜ਼ੋਰ, ਹੁਣ ਨਹੀਂ ਪਤਾ ਕੌਣ ਕੀ।
ਤੋੜਤਾ ਬਿਸਕੁਟ।
ਹੂੰ।
ਐ ਐ
ਹਾਏ ਮੁੱਤ ਸਾਰਾ ਪਾ ਲਿਆ।
ਵੀਰੇ ਨੂੰ ਪੁੱਛ ਲੈ ਕੇ ਖਾਣਾ, ਵੀਰੇ ਨੂੰ ਦੇ ਦੇ, ਵੀਰੇ ਨੂੰ ਦੇ ਦੇ ਪੁੱਤ।
ਆ ਲੈ ਲਓ ਪੁੱਤ, ਲੈ ਲਓ, ਲੈ ਹੂੰ, ਖਾ ਲਓ।
ਜਪ ਨੂਰ, ਨੂਰੇ ਮੈਨੂੰ ਦੇ ਦੋ ਪੁੱਤ, ਮੈਨੂੰ ਦੇ ਦੋ, ਮੈਨੂੰ ਦੇ ਦੋ।
ਓਏ ਇੰਜੂ। ਹੋਰ
ਹੈਂ? ਚੱਲ ਸਤਿ ਸ਼੍ਰੀ ਅਕਾਲ ਕਰ ਦੋ ਫਿਰ, ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਰ ਦੋ ਪੁੱਤ।
ਜਮਾ ਹੀ ਨਹੀਂ।
ਕਰਦੀ ਐ।
ਕਿੰਨੇ ਕਾਲੇ ਹੱਥ ਇਹਦੇ।